ਇਹ ਸਰ ਐਕਸ-ਰੇ ਮਸ਼ੀਨ ਜਿਹਦੇ ਵਿੱਚ ਨਾ ਆਪਾਂ ਡੋਗੀ ਵਗੈਰਾ ਨੂੰ ਤਾਂ ਉੱਤੇ ਲੰਮੇ ਪਾ ਸਕਦੇ ਹਾਂ, ਜੇ ਜਾਨਵਰ ਨਹੀਂ, ਜਾਨਵਰ ਲਈ ਨਾ। ਹਾਂਜੀ।
ਫੋਟੋ ਸਾਰੀ ਪੁੱਠੀ ਚੱਲ ਰਹੀ ਹੈ। ਕੱਟ ਮਾਰ ਕੇ ਦੁਬਾਰਾ ਕਰੋ।
ਠੀਕ ਹੈ।
ਹੁੰਦੀ ਆ ਉੱਪਰ ਥੱਲੇ ਜਿੱਦਾਂ ਵੀ ਉਹ ਆਪਾਂ ਕਰ
ਥੱਲੇ ਐਨੀਮਲ ਦੀ ਲੱਤ ਕੋਈ ਟੁੱਟ ਗਈ ਤਾਂ ਥੱਲੇ ਧਰਤੀ ਤੇ ਪਾ ਕੇ।
ਜਿੱਦਾਂ ਪਹਿਲਾਂ ਜਿਹੜੀਆਂ ਔਨਲਾਈਨ ਵਾਲੀ ਮਸ਼ੀਨਾਂ ਹੁੰਦੀਆਂ ਸੀ, ਉਹਦੇ ਵਿੱਚ ਆਪਾਂ ਨੂੰ ਕੈਸਟ ਦੀ ਲੋੜ ਪੈਂਦੀ ਸੀ, ਇਹਦੇ ਵਿੱਚ ਆਪਾਂ ਨੂੰ। ਹਾਂਜੀ।
ਥੋੜੀ ਜਾਣਕਾਰੀ ਐਕਸਪਰਟ। ਹਾਂਜੀ, ਕੀ ਕੁਛ ਹੈ?
ਸਰ, ਆਪਣੀ ਅੱਠ ਸੌ ਮਿਲੀ ਐਂਪੀਅਰ ਦੀ ਮਸ਼ੀਨ ਹੈ ਜੀ, ਇਹ ਡਿਟੈਕਟਰ ਆ ਤੇ ਇਹ ਆਪਣਾ ਮੇਨ ਜਿਹੜਾ ਹੈਗਾ
ਹੁਣੇ ਕਰ ਲਾਂਗੇ ਬੈਠ।
ਐਕਸ-ਰੇ ਟਿਊਬ ਹੈ।
ਅੱਠ ਸੌ ਮਿਲੀ
ਐਂਪੀਅਰ ਦੀ ਟਿਊਬ ਹੈ ਜੀ, ਮਸ਼ੀਨ ਆ ਜਿਹੜੀ ਹਾਈ ਕੁਆਲਿਟੀ ਦੀ ਸਰ ਇਹ ਮਸ਼ੀਨ। ਉਸ ਤੋਂ ਬਾਅਦ ਇੱਥੇ ਸਰ ਆਪਾਂ ਜਾਨਵਰ ਦੀ ਕਿਸਮ ਸਿਲੈਕਟ ਕਰਨੇ ਆ, ਡੌਗ ਆ, ਜੋ ਵੀ ਆ। ਈਵਨ ਕਿ ਇਹਦੇ ਵਿੱਚ ਸਰ ਐਗਜ਼ੋਟਿਕ ਜਿਹੜੇ ਜਾਨਵਰ ਨੇ, ਪੰਛੀ ਨੇ, ਲਿਜ਼ਰਡ ਆ, ਸਨੇਕ ਹੈ ਜਾਂ ਹੋਰ ਕੋਈ ਵੀ ਟਰਟਲ ਆ, ਉਹ ਵੀ ਉਹਦਾ ਵੀ ਐਕਸਰੇ ਇਸ ਮਸ਼ੀਨ ਦੇ ਰਾਹੀਂ ਪੋਸੀਬਲ ਹੈ ਜੀ। ਜਿੱਦਾਂ ਸਰ ਆਪਾਂ ਮੇਨਲੀ ਡੌਗ, ਇਹਦੇ ਵਿੱਚ ਫਿਰ ਉਸਦੇ ਵੀ ਜੋ- ਜੋ ਵੀ ਬਾਡੀ ਪਾਰਟ।
ਗਿਆ ਕਿਸ ਦਾ ਉਦਘਾਟਨ ਕੀਤਾ ਗਿਆ, ਇਹਦਾ ਦੱਸ ਦਿਓ।
ਅ, ਪਟਿਆਲੇ ਸ਼ਹਿਰ ਵਾਸੀਆਂ ਨੂੰ ਔਰ ਨਜ਼ਦੀਕੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਡਿਜੀਟਲ ਜਿਹੜੀ ਐਕਸ-ਰੇ ਮਸ਼ੀਨ ਪਹਿਲੀ ਪੰਜਾਬ ਵਿੱਚ ਸਾਡੇ ਛੇ ਪੋਲੀਕਲੀਨਿਕ ਖੋਲ੍ਹੇ ਹੈ, ਉਹਨਾਂ 'ਚ ਪਹਿਲੀ ਇਸ ਜ਼ਿਲ੍ਹੇ ਨੂੰ ਦਿੱਤੀ ਗਈ ਹੈ, ਜਿਹਦੇ ਤੇ ਤਕਰੀਬਨ ਪਚਵੰਜਾ ਲੱਖ ਰੁਪਈਆ ਖਰਚ ਆਇਆ, ਅ, ਜਿਹੜੀ ਕਿ ਪਹਿਲਾਂ ਆਮ ਜਾਨਵਰਾਂ ਨੂੰ ਡਿਟੈਕਟ ਕਰਨ ਵਾਸਤੇ ਅ, ਬੜਾ ਔਖਾ ਹੋ ਜਾਂਦਾ ਸੀ। ਇਹਦੇ ਆਟੋਮੈਟਿਕ ਹੈ ਸਾਰਾ ਸਿਸਟਮ ਜਿਹੜਾ ਜਿਹੜਾ ਅ, ਚਾਹੇ ਛੋਟਾ ਜਾਨਵਰ ਹੋਵੇ, ਵੱਡਾ ਹੋਵੇ, ਇੱਥੇ ਆ ਕੇ ਲੈ ਆਉਣਾ, ਉਹ ਆਪੇ ਅ, ਇਹਦੇ ਰਾਹੀਂ ਸਭ ਕੁਛ ਜਿਹੜਾ ਉਹਦੀ ਐਕਸਰੇ ਸਹੀ ਕੁਛ ਹੋ।
ਮੰਤਰੀ ਜੀ, ਹੋਰ ਪੰਜਾਬ ਦੇ ਵਿੱਚ ਹੋਰ ਕਿੱਥੇ ਕਿਹੜੀ ਕਿਹੜੀ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਲੱਗਣਗੀਆਂ ਜਿਵੇਂ ਤੁਸੀਂ ਗੱਲ ਕੀਤੀ?
ਵੇਖੋ, ਪਹਿਲਾਂ ਛੇ ਜਿਹੜੇ ਸ- ਅਸੀਂ ਇਹ ਪੋਲੀਕਲੀਨਿਕ ਛੇ ਜ਼ਿਲ੍ਹਿਆਂ ਵਿੱਚ ਕੀਤੇ ਆ, ਉਹਨਾਂ 'ਚ ਕਰਕੇ ਫਿਰ ਹੌਲੀ ਹੌਲੀ ਸਾਰੇ ਥਾਵਾਂ 'ਤੇ ਜਿਵੇਂ ਜਿਵੇਂ ਲੋੜ
ਇੱਕ ਮੰਤਰੀ ਸਾਹਿਬ, ਖੇਤੀਬਾੜੀ ਨੂੰ ਲੈ ਕੇ ਪੰਜਾਬ ਦੀ ਕੋਈ ਰਿਪੋਰਟ ਆਈ ਹੈ? ਜਿਸ ਤਰ੍ਹਾਂ ਪਹਿਲਾਂ ਵੀ ਸੀਐਮ ਸਾਹਿਬ ਨੇ ਕਿਹਾ ਸੀ ਕਿ ਇੱਕ ਰਿਪੋਰਟ ਜਿਹੜੀ ਹੈ ਜਨਤਕ ਕੀਤੀ ਜਾਵੇ ਕਿ ਜੋ ਪੰਜਾਬ ਦਾ ਨੁਕਸਾਨ ਹੋਇਆ, ਐਗਜ਼ੈਕਟ ਕੋਈ ਫਿਗਰ ਤੁਹਾਡੇ ਕੋਲ ਕੋਈ ਆਈ ਹੈ ਵੀ ਇੰਨਾ ਨੁਕਸਾਨ ਹੋਇਆ?
ਅ, ਅਸਲ ਵਿੱਚ ਨਾ ਜਿੰਨਾ ਜਿੰਨਾ ਕੁ ਅਨੁਮਾਨ ਲਗਾਇਆ ਜਾ ਸਕਿਆ, ਅਜੇ ਤਾਂ ਵੇਖੋ ਹਾਲਾਤ ਪਤਾ ਨਹੀਂ, ਫੇਰ ਇੱਕ ਦੋ ਤਰੀਕ ਨੂੰ ਕਹੀ ਜਾਂਦੇ ਨੇ। ਇਹ ਤੇਰਾਂ ਹਜ਼ਾਰ ਤੇ ਅੱਠ ਸੌ ਕਰੋੜ ਦਾ ਜਿਹੜਾ ਅਨੁਮਾਨ ਲਗਾਇਆ ਗਿਆ ਸੀ, ਉਸ ਤੋਂ ਬਾਅਦ ਹੋਰ ਹੋ ਰਿਹਾ ਸੀ, ਇਸ ਲਈ ਰਫ ਜਿਹੀ ਗੱਲ ਕੀਤੀ ਸੀ ਕਿ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਤਕਰੀਬਨ, ਜਿਹਦੇ 'ਚ ਪੰਜ ਲੱਖ ਏਕੜ ਜਿਹੜੀ ਸਾਡੀ ਫਸਲ ਤਬਾਹ ਹੋ ਗਈ ਹੈ, ਜਿਹੜੇ ਮੇਰੇ ਖਿਆਲ ਬਵੰਜਾ ਤਰਵੰਜਾ ਲੋਕਾਂ ਦੀ, ਮਨੁੱਖਾਂ ਦੀ ਮੌਤ ਹੋ ਗਈ ਹੈ, ਪੱਚੀ ਸੌ ਦੇ ਨੇੜੇ ਜਿਹੜੇ ਸਾਡੇ ਪਸ਼ੂ ਵਿਚਾਰੇ ਜਿਨ੍ਹਾਂ ਦੀ ਸ਼ਨਾਖਤ ਹੋ ਗਈ ਔਰ ਅਜੇ ਸ਼ਨਾਖਤ ਹੋਣੀ ਹੈ, ਕਿਉਂਕਿ ਕਈ ਥਾਵਾਂ 'ਤੇ ਪਾਣੀ ਖੜ੍ਹਾ, ਉੱਥੇ ਕੀ ਸੀ, ਕਿੰਨੇ ਸੀ, ਕਿਵੇਂ ਸੀ, ਘਰ ਵਾਲੇ ਮਿਲਣਗੇ ਉਸ ਤੋਂ ਬਾਅਦ। ਜਿਵੇਂ ਬਿਲਡਿੰਗਾਂ, ਪਚਾਸੀ ਸੌ ਕਿਲੋਮੀਟਰ ਸੜਕ ਡੈਮੇਜ ਹੋ ਗਈ, ਪੁਲ, ਪੱਚੀ ਸੌ ਪੁਲੀਆਂ ਨਿੱਕੇ ਛੋਟੇ ਵੱਡੇ, ਤੋ ਇਸ ਤਰ੍ਹਾਂ ਕਾਫੀ ਨੁਕਸਾਨ ਜਿਹੜਾ ਵੱਡਾ। ਇੱਕ ਫਸਲਾਂ ਦਾ ਨੁਕਸਾਨ ਤਾਂ ਬਹੁਤ ਵਾਰੀ ਪੰਜਾਬ ਦੇ ਲੋਕਾਂ ਨੇ ਝੱਲਿਆ, ਇਸ ਵਾਰ ਇਹ ਉਜਾੜੇ ਦੇ ਰੂਪ ਵਿੱਚ ਹੋ ਗਿਆ। ਜੇ ਅਸੀਂ ਕਹੀਏ ਬਿਲਡਿੰਗਾਂ, ਚਾਹੇ ਉਹ ਸਰਕਾਰੀ ਬਿਲਡਿੰਗਾਂ ਸੀ, ਉਹ ਵੀ ਡੈਮੇਜ ਹੋ ਗਈਆਂ, ਸਕੂਲ, ਕਾਲਜ, ਹਸਪਤਾਲ, ਇਹ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਵਧੀਆ ਵਧੀਆ ਚੰਗੇ ਮਕਾਨ ਸੀ, ਉਹ ਪਾਟ ਕੇ ਡੈਮੇਜ ਹੁੰਦੇ ਜਾਂਦੇ। ਛੋਟੇ ਜਿਹੜੇ ਲੋਕ ਸੀ, ਮਸਾਂ ਉਹਨਾਂ ਨੇ ਆਪਣੇ ਦੋ ਕਮਰਿਆਂ ਦਾ ਮਕਾਨ ਬਣਾਇਆ ਹੁੰਦਾ, ਉਹਦੇ 'ਚ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਥਾਵਾਂ 'ਤੇ ਬੇਘਰੇ ਹੋ ਗਏ।
ਇੱਕ ਮੰਤਰੀ ਜਿਵੇਂ ਗੱਲ ਕੀਤੀ ਹੈ ਤੁਸੀਂ, ਖੇਤੀਬਾੜੀ ਦੀ ਵੀ ਗੱਲ ਕੀਤੀ ਹੈ, ਇੱਧਰ ਵੀ ਗੱਲ ਕੀਤੀ ਹੈ, ਕਿਉਂਕਿ ਜ਼ਿਆਦਾਤਰ ਸੈਕਟਰ ਦੇ ਵਿੱਚ ਖੇਤੀਬਾੜੀ ਵਿਭਾਗ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਿੰਡਾਂ ਦੀ ਗੱਲ ਕੀਤੀ ਜਾਵੇ, ਪ੍ਰਵਾਸੀ ਮਜ਼ਦੂਰ ਜਿਹੜੇ ਨੇ ਕਿਤੇ ਨਾ ਕਿਤੇ ਆਪਣੀ ਲੇਬਰ ਲਾਉਣ ਵਾਸਤੇ।